ਸਿਕਿਉਰਿਟੀ ਕਈਆਂ ਨੂੰ ਫਾਲਤੂ ਵਿੱਚ ਹੀ ਦਿੱਤੀ ਜਾ ਰਹੀ ਹੈ, ਫਜ਼ੂਲ ਖਰਚੇ ਹੋ ਰਹੇ ਨੇ। ਹੁਣ ਉਹ ਕਹਿੰਦੇ ਕਿ ਤੈਅ ਕਰਨੀਆਂ ਸ਼ਰਤਾਂ ਕਿ ਕਿਹਦੇ ਜਿਹਦੀ ਕਿੰਨੀ ਆਮਦਨ ਹੈ, ਉਹਦੇ ਤੋਂ ਕਿੰਨੇ ਪੈਸੇ ਵਸੂਲੇ ਜਾਣ ਸਿਕਿਉਰਿਟੀ ਬਦਲੇ, ਔਰ ਕਿਸੇ ਨੂੰ ਕਿਹਨੂੰ ਕਿਹਨੂੰ ਆ ਜਿਹੜੀ ਕੰਪਲਸਰੀ ਹੈ ਸਿਕਿਉਰਿਟੀ, ਉਹਨਾਂ ਨੂੰ ਬਿਨਾਂ ਪੈਸੇ ਤੋਂ ਦਿੱਤੀ ਜਾਵੇ। ਇਹਦੀ ਜਿਹੜੀ ਚਰਚਾ ਚੱਲੀ ਹੈ, ਇਹ ਕਿੱਥੇ ਤੱਕ ਜਾ ਕੇ ਸਿਰੇ ਲੱਗੇਗੀ?
ਦੇਖੋ ਸੰਦੀਪ, ਇਹ ਸਵਾਲ ਹੈ ਕਿ ਸਿਕਿਉਰਿਟੀ ਪੰਜਾਬ ਨੂੰ ਨਾ ਡਿਸਟਰਬ ਸਟੇਟ ਘੋਸ਼ਿਤ ਕੀਤਾ ਗਿਆ ਲੰਮੇ ਸਮੇਂ ਤੋਂ, ਕਿਸੇ ਨੇ ਉਹਦੇ ਵੱਲ ਸੋਚਿਆ ਨਹੀਂ, ਔਰ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਪੰਜਾਬ ਡਿਸਟਰਬ ਸਟੇਟ ਰਵੇ। ਉਸ ਦੀ ਆੜ ਦੇ ਵਿੱਚ ਨਜਾਇਜ਼ ਸਿਕਿਉਰਿਟੀ ਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ। ਹੁਣ ਇੱਕ ਇਹਨਾਂ ਨੂੰ ਸਾਰਿਆਂ ਨੂੰ, ਪੋਲੀਟੀਸ਼ੀਅਨਾਂ ਨੂੰ ਤੇ ਸਰਕਾਰ ਨੂੰ ਬਹਾਨਾ ਮਿਲ ਗਿਆ, ਉਹ ਆ ਸਿੱਧੂ ਮੂਸੇਵਾਲਾ, ਕਿਉਂਕਿ ਸਰਕਾਰ ਦੀ ਲਾਪਰਵਾਹੀ ਜਾਂ ਸਰਕਾਰ ਦੇ ਕੁਝ ਲੋਕਾਂ ਕਰਕੇ ਉਸ ਮੁੰਡੇ ਦਾ ਕਤਲ ਹੋਇਆ। ਸਿਕਿਉਰਿਟੀ ਘਟਾ ਦਿੰਦੇ, ਪਰ ਦੱਸਣ ਦੀ ਕੀ ਲੋੜ ਸੀ? ਜਿਹੜੀ ਸਰਕਾਰ ਦੇ ਲੋਕਾਂ ਨੂੰ ਫੁਕਰਾਪੰਤੀ ਮਰਵਾ ਗਈ ਨਾ, ਉਹ ਬਗਾਨਿਆਂ ਦਾ ਪੁੱਤ ਮਰਵਾ ਕੇ ਰੱਖ ਦਿੱਤਾ। ਉਹ ਸਰਕਾਰ ਤੇ ਇੱਕ ਵੱਡਾ ਧੱਬਾ, ਉਹ ਕਲੰਕ ਆ ਜਿਹੜਾ ਸਾਰੀ ਜ਼ਿੰਦਗੀ ਇਹਨਾਂ ਕੋਲ ਧੋਤਾ ਨਹੀਂ ਜਾਣਾ। ਦੂਜੀ ਗੱਲ ਹੈ ਕਿ ਲੋਕਾਂ ਨੇ ਪੰਜਾਬ ਦੇ ਵਿੱਚ ਸਟੇਟਸ ਸਿੰਬਲ ਬਣ ਗਿਆ। ਸਵਾਲ ਹੈ, ਜੇ ਕੋਈ ਜੱਟ ਵਾ, ਉਹਦੇ ਕੋਲ ਟਰੈਕਟਰ ਨਾ ਨਾ ਹੋਵੇ, ਉਹ ਆਪਣੇ ਆਪ ਨੂੰ ਜੱਟ ਨਹੀਂ ਮੰਨਦਾ। ਜੇ ਕਿਸੇ ਬੱਚੇ ਦਾ ਪਾਸਪੋਰਟ ਨਾ ਬਣੇ, ਉਹ ਆਪਣੇ ਆਪ ਨੂੰ ਪੰਜਾਬੀ ਨਹੀਂ ਮੰਨਦਾ। ਜੇ ਕਿਸੇ ਕੋਲ ਹਥਿਆਰ ਨਾ ਹੋਵੇ, ਉਹ ਆਪਣੇ ਆਪ ਨੂੰ ਪੰਜਾਬੀ ਨਹੀਂ ਮੰਨਦਾ। ਤੇ ਜੇ ਕਿਸੇ ਕੋਲ ਸਿਕਿਉਰਿਟੀ ਨਾ ਹੋਵੇ, ਆਪਣੇ ਆਪ ਨੂੰ ਪੰਜਾਬੀ ਨਹੀਂ ਮੰਨਦਾ। ਅਸੀਂ ਕਿਸ ਕਦਰ ਤੱਕ ਫੁਕਰਾਪਣੀ ਦੇ ਵਿੱਚ ਗੁਜ਼ਰ ਰਹੇ ਹੈਗੇ ਨੇ। ਹੁਣ ਆਹ ਜਿਹੜਾ ਮਸਲਾ ਸਿਕਿਉਰਿਟੀ ਵਾਲਾ, ਕਿਹਨੂੰ ਲੋੜ ਹੈਗੀ ਆ? ਬਹੁਤ ਸਾਰੇ ਲੋਕਾਂ ਨੂੰ ਨਹੀਂ ਲੋੜ, ਪਰ ਲੋੜ ਬਣਾਈ ਜਾਂਦੀ ਹੈ। ਮੈਨੂੰ ਯਾਦ ਆ, ਇੱਕ ਅਫਸਰ ਨੇ ਇੱਕ ਪੋਲੀਟੀਸ਼ੀਅਨ ਨੂੰ ਕਿਹਾ ਹੈਗਾ ਕਿ ਤੁਸੀਂ ਆਹ ਵਾਲੇ ਕੰਮ ਕਰੋ, ਤੁਹਾਨੂੰ ਸਾਰੀ ਉਮਰ ਜ਼ੈਡ ਪਲੱਸ ਸਿਕਿਉਰਿਟੀ ਤੁਹਾਡੇ ਕੋਲ ਰਹੇਗੀ। ਪੁਲਿਸ ਵਾਲੇ ਵੀ ਆਈਡੀਆ ਦੱਸਦੇ ਹੈਗੇ ਨੇ। ਪੰਜਾਬ ਦੇ ਬਹੁਤੇ ਜਿਹੜੇ ਡੀਜੀਪੀ, ਉਹਨਾਂ ਕੋਲ ਸਿਕਿਉਰਿਟੀ ਪੱਕੀ ਆ, ਪਰਮਾਨੈਂਟ ਪੱਕੀ ਆ, ਅਗਾਂਹ ਉਹਨਾਂ ਦੇ ਟੱਬਰਾਂ ਕੋਲ ਵੀ ਪੱਕੀ ਹੈਗੀ ਆ। ਕੁਝ ਅਜਿਹੇ ਕੰਮ ਕਰਵਾਏ ਜਾਂਦੇ ਹੈਗੇ ਨੇ। ਹੁਣ ਸਾਰੀ ਉਮਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ ਸਿਕਿਉਰਿਟੀ ਰਹੂਗੀ ਜ਼ੈਡ ਪਲੱਸ। ਕਿਉਂ ਰਹੇਗੀ? ਕਿ ਜਿਹੜਾ ਅੰਮ੍ਰਿਤਪਾਲ ਹੋਣਾਂ ਤੇ ਐਨਐਸਏ ਲਾਇਆ ਹੈਗਾ, ਇਹ ਪੱਕੀ ਸਿਕਿਉਰਿਟੀ ਰਹੇਗੀ, ਸਾਰੀ ਜ਼ਿੰਦਗੀ ਰਹੇਗੀ ਇਹਨਾਂ ਪਰਿਵਾਰ ਕੋਲ, ਰਹਿਣੀ ਵੀ ਚਾਹੀਦੀ ਹੈਗੀ ਆ। ਹੁਣ ਦੂਜੀ ਗੱਲ ਇਹ ਹੈਗੀ ਕਿ ਜਿਹੜੀ ਹੁਣ ਹਾਈ ਕੋਰਟ ਦੇ ਵਿੱਚ ਕੇਸ ਗਿਆ, ਨੌ ਸੌ, ਸਰਕਾਰ ਕਹਿੰਦੀ ਸਿਰਫ ਨੌ ਸੌ ਬੰਦੇ, ਨੌ ਸੌ ਬੰਦੇ ਕੋਲ ਸਿਕਿਉਰਿਟੀ ਨਹੀਂ ਹੈਗੀ। ਪੰਜਾਬ ਦੇ ਮੈਨੂੰ ਲੱਗਦਾ ਨੌ ਹਜ਼ਾਰ ਬੰਦਿਆਂ ਕੋਲ ਸਿਕਿਉਰਿਟੀ ਹੋਏਗੀ, ਆਪਾਂ ਨੌ ਸੌ ਹੀ ਮੰਨ ਲਈਏ।
ਪੰਜਾਬ ਛੱਡੋ, ਬਾਹਰ ਵੀ ਸਿਕਿਉਰਿਟੀ ਦਿੱਤੀ ਗਈ ਹੈ ਨਜਾਇਜ਼।
ਨਹੀਂ ਕਿ ਹਰਿਆਣੇ ਦਾ ਇੱਕ ਕਹਿੰਦੇ B C D E category ਦਾ ਸਿੰਗਰ ਹੈਗਾ, ਉਹਨੂੰ ਵੀ ਇੱਕ ਪੰਜਾਬ ਦੇ ਰਾਜ ਸਭਾ ਮੈਂਬਰ ਨੇ ਸਿਕਿਉਰਿਟੀ ਨੌ ਗਨਮੈਨ ਦਵਾਏ ਹੋਏ ਨੇ ਬੋਡੀਗਾਰਡ ਤੋਂ। ਪੰਜਾਬ ਤੋਂ ਬਾਹਰ ਬਾਹਰਲੇ ਕੋਈ ਬਹੁਤ ਜ਼ਿਆਦਾ ਸਿਕਿਉਰਿਟੀ ਆ, ਨਿਆਣਿਆਂ ਕੋ, ਕਈਆਂ ਦੇ ਪਿਓਆਂ ਕੋ, ਕਈਆਂ ਦੇ ਸਹੁਰਿਆਂ ਕੋ, ਕਦੀਆਂ ਕਿਸੇ ਦੀਆਂ ਸੱਸਾਂ ਕੋ, ਕਿਸੇ ਦੇ ਤਾਏ ਕੋ, ਕਿਸੇ ਦੇ ਚਾਚੇ ਕੋ, ਕਿਸੇ ਦੇ ਫੁੱਫੜ ਕੋ ਸਿਕਿਉਰਿਟੀ ਹੈਗੀ ਆ। ਹੁਣ ਸਵਾਲ ਹੈ ਕਿ ਉਹਨਾਂ ਲੋਕਾਂ ਨੂੰ ਕਾਹਦਾ ਖਤਰਾ, ਪੰਜਾਬ ਦੇ ਸਿੰਗਰਾਂ ਨੂੰ ਕਾਹਦਾ ਖਤਰਾ ਹੈਗਾ? ਉਹ ਵਿਚਾਰੇ ਸਿੰਗਰ ਬੋਲੀਆਂ ਪਾ ਰਹੇ, ਭੰਗੜੇ ਪਾ ਰਹੇ, ਵਿਆਹ ਤੇ ਨੱਚ ਰਹੇ ਹੁੰਦੇ ਨੇ, ਪਿੱਛੇ ਸਿਕਿਉਰਿਟੀ ਵਾਲੇ ਥਾਣੇਦਾਰ ਖੜੇ ਹੁੰਦੇ ਨੇ, ਉਹ ਵੀ ਸਟੇਜ ਤੇ ਖੜੇ ਹੁੰਦੇ ਨੇ। ਮੈਨੂੰ ਇਹ ਲੱਗਦਾ ਕਿ ਇਸ ਮਸਲੇ 'ਚ ਬਹੁਤ ਲੋਕਾਂ ਨੂੰ ਕੋਈ ਲੋੜ ਨਹੀਂ ਆ, ਪਰ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਵਾਕਈ ਲੋੜ ਹੈਗੀ ਆ। ਪਰ ਹੁਣ ਹਾਲਾਤ ਹਰ ਇੱਕ ਕੋਈ ਜੀ ਸਾਨੂੰ ਇੱਕ ਫਿਰੌਤੀ ਦੀ ਕਾਲ ਆ ਗਈ, ਉਹ ਕੋਈ ਚੈੱਕ ਤੇ ਕਰਦਾ ਨਹੀਂ। ਸਾਨੂੰ ਜੀ ਗੈਂਗਸਟਰਾਂ ਦੀ ਕਾਲ ਆ ਗਈ, ਉਹ ਕੋਈ ਚੈੱਕ ਤੇ ਕਰਦਾ ਨਹੀਂ ਹੈਗਾ। ਹੁਣ ਉਹ ਸਿਕਿਉਰਿਟੀ ਦੇਣੀ ਪੈਂਦੀ ਹੈਗੀ ਹੈ। ਤੇ ਕੁਝ ਜਿਹੜੇ ਇੱਦਾਂ ਦੇ ਸਾਰੇ ਸ਼ਿਵ ਸੈਨਾ ਵਾਲੇ ਮਾੜੇ ਨਹੀਂ ਹੈਗੇ, ਕੁਝ ਸ਼ਿਵ ਸੈਨਾ ਵਾਲੇ ਬੜੇ ਮਾੜੇ ਨੇ, ਭੈੜੇ ਨੇ, ਉਹਨਾਂ ਨੇ ਵੀ ਸਿਕਿਉਰਿਟੀ ਰੱਖੀ ਹੈਗੀ ਆ। ਘੋਨਿਆਂ ਮੋਨਿਆਂ ਗੰਜਿਆਂ ਮੰਜਿਆਂ ਤੇ ਇੱਕ ਇੱਕ ਲੁਧਿਆਣੇ ਦਾ ਮੰਡ ਮੰਡ ਆ, ਉਹਨੂੰ ਵੀ ਸਿਕਿਉਰਿਟੀ ਰੱਖੀ, ਉਹ ਨਾਲੇ ਤੜਫਦਾ ਵੀ ਹੈ, ਨਾਲੇ ਗਾਲਾਂ ਵੀ ਕੱਢਦਾ ਹੈਗਾ, ਨਾਲੇ ਸਿਕਿਉਰਿਟੀ ਵੀ ਰੱਖੀ, ਨਾਲੇ ਲੋਕੀ ਵੀ ਤੰਗ ਆ। ਉਹ ਵੀਹ ਬੰਦਿਆਂ ਨੂੰ ਲੰਗਰ ਵੀ ਕਿੱਥੇ ਖਵਾਉਂਦਾ ਹਨਾ, ਉਹ ਰਾਹ ਵੀ ਲੋਕਾਂ ਦਾ ਬੰਦ ਹੈਗਾ। ਇਹਨਾਂ ਲੋਕਾਂ ਨੇ ਜਾਣਬੁੱਝ ਕੇ ਲਈ ਹੈ ਸਿਕਿਉਰਿਟੀ, ਜਾਣਬੁੱਝ ਕੇ। ਜਦੋਂ ਤੁਸੀਂ ਰਾਜੀਵ ਗਾਂਧੀ ਦੀ ਪੱਗ, ਆਪਣੀ ਪੱਗ ਉਤਾਰ ਕੇ ਰਾਜੀਵ ਗਾਂਧੀ ਦੀ ਪੱਗ ਉਹਦਾ ਬੁੱਤ ਸਾਫ਼ ਕਰੋਗੇ, ਲਈ ਤੇ ਸਿਕਿਉਰਿਟੀ ਲੈਣ ਵਾਸਤੇ ਹੀ ਹੈ ਹਨਾ। ਨਾ ਤੇਰੀ ਕੋਈ ਕਾਂਗਰਸ ਦੇ ਵਿੱਚ ਪੋਜੀਸ਼ਨ ਆ, ਨਾ ਤੂੰ ਕੋਈ ਲੀਡਰ ਨਾ, ਪਰ ਉਹ ਕਰ ਰਿਹਾ, ਉਹ ਸਿਕਿਉਰਿਟੀ ਪੱਕੀ ਰਹਿਣੀ ਉਹਦੇ ਕੋਲ। ਇੱਦਾਂ ਹੀ ਕਈ ਸ਼ਿਵ ਸੈਨਾ ਵਾਲੇ ਹੈਗੇ ਨੇ, ਉਹਨਾਂ ਕੋਲ ਤੇ ਜਿਹੜੇ ਇੱਦਾਂ ਦੇ ਪਖੰਡ ਕਰਦੇ, ਇਨ ਅਸਲ ਦੇ ਵਿੱਚ ਇਹਨਾਂ ਲੋਕਾਂ ਤੋਂ ਹੀ ਸਮਾਜ ਨੂੰ ਖਤਰਾ ਹੈਗਾ। ਇਹਨਾਂ ਨੂੰ ਜ਼ਰੂਰ ਪੈਸੇ ਲੈਣੇ ਚਾਹੀਦੇ ਹੈਗੇ ਨੇ। ਜਿੰਨੀ ਇੱਕ ਸਿਪਾਹੀ ਦੀ ਤਨਖਾਹ, ਉਹਨਾਂ ਨੂੰ ਪੁੱਛ ਲਏ ਵੀ ਆਹ ਸਿਪਾਹੀ ਕਿੰਨੇ ਚਾਹੀਦੇ ਹੈਗੇ ਨੇ, ਸਿਪਾਹੀ ਤੁਹਾਨੂੰ ਸਿਵਲ ਯੂਨੀਫਾਰਮ 'ਚ ਚਾਹੀਦੇ, ਵਰਦੀ ਵਾਲੇ ਚਾਹੀਦੇ ਨੇ, ਉਹਨਾਂ ਕੋਲ ਕਿਹੜਾ ਹਥਿਆਰ ਚਾਹੀਦਾ, ਸਾਲਟ ਚਾਹੀਦੀ, ਰਿਵਾਲਵਰ ਚਾਹੀਦਾ, ਐਸ ਐਲ ਆਰ ਚਾਹੀਦੀ ਹੈ ਜਾਂ ਅਸਾਸ ਚਾਹੀਦੀ ਹੈਗੀ ਆ, ਉਸ ਹਿਸਾਬ ਨਾਲ ਸਾਨੂੰ ਪੈਸੇ ਜਮ੍ਹਾਂ ਕਰਵਾ ਦੇ ਐਡਵਾਂਸ। ਫਿਰ ਕਿਸੇ ਨੇ ਕਿਸੇ ਨੇ ਆਪਣੀ ਮੂੰਹ ਭੈੜੇ ਬੋਲ ਨਹੀਂ ਬੋਲਣੇ ਹੈਗੇ। ਮੈਨੂੰ ਲੱਗਦਾ ਇੱਕ ਪਾਲਿਸੀ ਸਹੀ ਬਣਨੀ ਚਾਹੀਦੀ ਔਰ ਯੂਨੀਫਾਰਮ ਦਾ ਰੰਗ ਬਦਲਣਾ ਦੇਣਾ ਚਾਹੀਦਾ। ਖਾਕੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ, ਉਹਦਾ ਰੰਗ ਯੂਨੀਫਾਰਮ ਖਾਕੀ ਨਹੀਂ ਹੋਣੀ ਚਾਹੀਦੀ। ਉਹਨੂੰ ਤੁਸੀਂ ਚਿੱਟੀ ਕਮੀਜ਼ ਪਾ ਦਿਓ, ਨੀਲੀ ਪੈਂਟ ਲਾ ਦਿਓ, ਕੋਈ ਦੇਖੇ ਨਾ, ਉਹਨੂੰ ਕਿਸੇ ਨੇ ਸਿਕਿਉਰਿਟੀ ਲੈਣੀ ਨਹੀਂ ਹੈਗੀ। ਹੁਣ ਪੰਜਾਬ ਦੇ ਐਮ ਐਲ ਏ ਦੇ ਮੰਤਰੀਆਂ ਦੀ ਦੇਖੋ, ਐਡੇ ਭੈੜੇ ਹੈਗੇ ਨੇ ਪੰਜਾਬ ਵਿਰੋਧੀ। ਪਿੱਛੇ ਜੇ ਤੇ ਇਹਨਾਂ ਨੇ ਆਪਣੇ ਨਾਲ ਨਾਲ ਕਮਾਂਡੋ ਰੱਖਣੇ ਸ਼ੁਰੂ ਕਰਤੇ। ਉਹ ਕਮਾਂਡੋ ਕਾਂਗਰਸ ਵੇਲੇ ਕੱਲ੍ਹ, ਇਹ ਵੀ ਹੁਣ ਆਪ ਵਾਲਿਆਂ ਕੋਲ ਵੀ ਬਹੁਤ ਸਾਰੀਆਂ ਸਿਕਿਉਰਿਟੀ ਹੈਗੀ ਆ, ਜਿਹੜੇ ਸਪੈਸ਼ਲ ਤਿਆਰ ਕੀਤੇ ਗਏ, ਜਿਹੜੇ ਇਜ਼ਰਾਈਲ ਤੋਂ ਉੱਥੋਂ ਦੇ ਫੌਜੀ ਆਏ ਸੀ ਤੇ ਪੰਜਾਬ ਦੇ ਵਿੱਚ ਉਹਨਾਂ ਨੂੰ ਤਿਆਰ ਕੀਤਾ, ਉਹ ਵੀ ਇਹਨਾਂ ਆਪਣੇ ਨਾਲ ਰੱਖ ਲਏ ਸੀ। ਹੁਣ ਇਹ ਤਾਂ ਬੇੜਾ ਗਰਕ ਹੋਇਆ ਪਿਆ। ਹੁਣ ਇੱਕ ਐਮ ਐਲ ਏ ਨੂੰ ਚਾਰ ਤੋਂ ਵੱਧ ਗਨਮੈਨ ਦੀ ਲੋੜ ਨਹੀਂ ਹੈਗੀ, ਪਰ ਚਾਰ ਐਮ ਐਲ ਏ ਕੋਲ ਉਹਨਾਂ ਕੋਲ ਵੀਹ ਵੀਹ ਗਨਮੈਨ ਨੇ, ਮੰਤਰੀਆਂ ਕੋਲ ਵੀਹ ਵੀਹ ਗਨਮੈਨ ਨੇ। ਇੱਕ ਤਾਂ ਹੁੰਦਾ ਔਨ ਰਿਕਾਰਡ ਜਿਹੜੇ ਕਾਗਜ਼ਾਂ ਵਿੱਚ ਆ, ਫਿਰ ਜ਼ਿਲ੍ਹਿਆਂ ਤੋਂ ਇਹਨਾਂ ਨੂੰ ਸਿਕਿਉਰਿਟੀ ਮਿਲ ਜਾਂਦੀ, ਫਿਰ ਐਸ ਐਸ ਪੀ ਖੁਸ਼ ਕਰ ਦਿੰਦਾ, ਫਿਰ ਥਾਣੇਦਾਰ ਖੁਸ਼ ਕਰ ਦਿੰਦਾ ਹੈਗਾ ਕਿ ਮੈਂ ਫਲਾਣੇ ਥਾਣੇ ਦੇ ਵਿੱਚ ਲੱਗਾ ਰਵਾਂ। ਇਹ ਵੀ ਤੇ ਬੇਈਮਾਨੀ ਹੈਗੀ ਆ। ਪਰ ਇਹ ਇੱਕ ਬਹੁਤ ਸੀਰੀਅਸ ਮਸਲਾ ਸਿਕਿਉਰਿਟੀ ਵਾਲਾ, ਉਸ 'ਤੇ ਪਾਲਿਸੀ ਪਤਾ ਨਹੀਂ, ਮੈਨੂੰ ਲੱਗਦਾ ਕਿ ਹਾਈ ਕੋਰਟ ਨੂੰ ਗੁੰਮਰਾਹ ਕਰਨ ਦੀ ਹੀ ਕੋਸ਼ਿਸ਼ ਕੀਤੀ ਗਈ ਹੈਗੀ ਆ, ਕਿਉਂਕਿ ਉਸ ਤੋਂ ਬਾਅਦ ਫਿਰ ਹਾਈ ਕੋਰਟ ਪੁੱਛੂਗੀ, ਨਹੀਂ ਤੇ ਹਾਈ ਕੋਰਟ ਦਾ ਡੰਡਾ ਹੁੰਦਾ ਨਾ ਤੇ ਹੁਣ ਪੰਜਾਬ ਪੁਲਿਸ ਭੱਜੀ ਫਿਰ ਰਹੀ ਆ। ਹੁਣ ਉਹਦੇ 'ਚ ਕੀ ਕਹਿੰਦਾ ਕਿ ਉਹਨਾਂ ਦੀ ਕੈਟਾਗਰੀ ਫਿਕਸ ਕਰਤੀ ਕਿ ਪੋਲੀਟੀਸ਼ੀਅਨ ਅਫਸਰ, ਵੱਡੇ ਅਫਸਰ, ਵੱਡੇ ਅਫਸਰ ਜਿਹੜੇ ਸਿਵਲ ਡਿਪਾਰਟਮੈਂਟ ਜਿਹੜੇ I S ਵਗੈਰਾ, ਉਹਨਾਂ ਕੋਲ ਤਾਂ ਸਿਕਿਉਰਿਟੀ ਹੁੰਦੀ ਨਹੀਂ ਹੈ। ਪੁਲਿਸ ਅਫਸਰ ਜੇ ਆਈ ਜੀ ਕੋਲ ਛੱਬੀ ਗਨਮੈਨ ਆ, ਉਹ ਰਿਟਾਇਰਮੈਂਟ ਤੋਂ ਬਾਅਦ ਵੀ ਉਹ ਛੱਬੀ ਗਨਮੈਨ ਰਹਿੰਦੇ ਆ। ਅੱਜ ਹੀ ਇੱਕ ਖਬਰ ਛਪੀ ਆ ਚੰਡੀਗੜ੍ਹ ਤੋਂ, ਜਿਹੜੇ ਚੰਡੀਗੜ੍ਹ ਪੁਲਿਸ ਦੇ ਨਵੇਂ ਡੀਜੀਪੀ ਆਏ ਨੇ, ਉਹ ਤਿੰਨ ਸੌ ਗਨਮੈਨ ਚੰਡੀਗੜ੍ਹ ਪੁਲਿਸ ਦੇ ਅਫਸਰਾਂ ਨੇ ਰੱਖੇ ਹੈਗੇ ਨੇ। ਜੇ ਕੋਈ ਪੰਜਾਬ ਤੋਂ ਐਸਐਸਪੀ ਆਇਆ, ਉਹ ਵੀ ਨਾਲ ਲੈ ਗਿਆ, ਜੇ ਕੋਈ ਦਿੱਲੀ ਤੋਂ ਆਇਆ, ਉਹ ਵੀ ਨਾਲ ਲੈ ਗਿਆ। ਪੁਰਾਣੇ ਡੀਜੀਪੀ ਨੇ ਵੀ ਚੰਡੀਗੜ੍ਹ ਪੁਲਿਸ ਦੇ ਤਿੰਨ ਸੌ ਬੰਦਾ ਰੱਖਿਆ, ਉਹਨੇ ਸਾਰੇ ਬੁਲਾ ਲਏ ਕਿ ਯਾਰ ਰਿਟਾਇਰ ਹੋ ਗਏ, ਮਾਮੇ ਲੱਗਦੇ ਹੈਗੇ। ਤੇ ਪੰਜਾਬ ਦੇ ਵਿੱਚ ਵੀ ਜਿਹੜੇ ਰਿਟਾਇਰਡ ਜਿਹੜੇ ਆਫੀਸਰ ਹੈਗੇ ਨਾ, ਉਹਨਾਂ ਨੇ ਸਿਕਿਉਰਿਟੀ ਰੱਖੀ। ਉਹਨਾਂ ਨੇ ਕੀ ਡਰਾਵਾ ਦਿੱਤਾ ਹੈ ਜੀ, ਅਸੀਂ ਪੰਜਾਬ ਦੇ ਵਿੱਚ ਅੱਤਵਾਦ ਦੇ ਖਿਲਾਫ ਲੜੇ ਹੈਗੇ। ਵੀਹ ਵੀਹ ਪੱਚੀ ਪੱਚੀ ਗਨਮੈਨ ਲਈ ਫਿਰਦੇ ਹੈਗੇ ਨੇ, ਜ਼ੈਡ ਪਲੱਸ ਸਿਕਿਉਰਿਟੀ ਲਈ ਫਿਰਦੇ ਹੈਗੇ ਨੇ, ਬੁਲਟ ਪ੍ਰੂਫ ਗੱਡੀਆਂ ਲਈ ਫਿਰਦੇ ਨੇ। ਠੀਕ ਹੈ, ਜਿਨ੍ਹਾਂ ਨੇ ਉਸ ਸਮੇਂ ਕੰਮ ਕੀਤਾ ਹੋਊਗਾ, ਪਰ ਇੱਕ ਹਊਆ ਜਾਂ ਇੰਨਾ ਕ੍ਰੀਏਟ ਖੜਾ ਕੀਤਾ ਜਾਂਦਾ ਹੈਗਾ, ਉਹਦੇ ਵਾਸਤੇ ਮੈਨੂੰ ਲੱਗਦਾ ਕਿ ਸਰਕਾਰ ਨੂੰ ਇੱਕ ਠੋਸ ਪਾਲਿਸੀ ਬਣਾਉਣੀ ਚਾਹੀਦੀ ਹੈ, ਜਿਸ ਸਟੇਟ ਦੇ ਆਧਾਰ ਤੇ ਇਹ ਵਾਲੀ ਸਿਕਿਉਰਿਟੀ ਜਿਹੜੀ ਪੇਡ ਕੀਤੀ ਗਈ ਹੈ। ਨੌ ਸੌ ਤੋਂ ਸਿਰਫ ਕਹਿੰਦੇ ਉਨਤਾਲੀ ਹੈ। ਇਹ ਲੱਗਦਾ ਕਿ ਸਾਰਿਆਂ ਨੂੰ ਹੀ ਪੇਡ ਕਰਨੀ ਚਾਹੀਦੀ ਹੈਗੀ ਹੈ ਕਿ ਜੇ ਚਾਰ ਗਨਮੈਨ ਲੈਣੇ ਨੇ, ਇੱਕ ਸਿਪਾਹੀ ਦੀ ਤਨਖਾਹ ਪੰਜਾਹ ਹਜ਼ਾਰ, ਸਾਨੂੰ ਹਰ ਮਹੀਨੇ ਦੋ ਲੱਖ ਰੁਪਈਆ ਜਮ੍ਹਾਂ ਕਰ ਦਿਓ। ਫਿਰ ਕਿਸੇ ਨੇ ਮਾੜੇ ਚੰਗੇ ਸ਼ਬਦ ਨਹੀਂ ਬੋਲੇ, ਫਿਰ ਕਿਸੇ ਨੇ ਨਹੀਂ ਕਹਿਣਾ ਹੈਗਾ ਕਿ ਸਾਨੂੰ ਜੀ ਐਕਸਟੋਰਸ਼ਨ ਦੀ ਕਾਲ ਆਈ ਜਾਂ ਫਿਰੌਤੀ ਦੀ ਕਾਲ, ਸਾਨੂੰ ਡਰ ਆ। ਅੱਧੇ ਤੇ ਜੇ ਪੰਜਾਬ ਪੁਲਿਸ ਅੱਜ ਇਮਾਨਦਾਰੀ ਦੇ ਨਾਲ ਤਫਤੀਸ਼ ਕਰੇ ਨਾ, ਤੇ ਅੱਧੇ ਫਰਜ਼ੀਵਾੜਾ ਨਿਕਲਣਾ ਹੈਗਾ, ਪਰ ਉਹਦੇ ਵਾਸਤੇ ਕੋਈ ਹਿੰਮਤ ਨਹੀਂ ਕਰਦਾ, ਕਿਉਂਕਿ ਇਹਨਾਂ ਕੋਈ ਹੁਣ ਘੜਿਆ ਘੜਾਇਆ ਇੱਕ ਸਭ ਤੋਂ ਜਿਹੜਾ ਠੋਸ ਬਹਾਨਾ ਉਹ ਹੈ ਸਿੱਧੂ ਮੂਸੇਵਾਲਾ, ਕਿਉਂਕਿ ਸਰਕਾਰ ਖੁਦ ਮੰਨ ਚੁੱਕੀ ਹੈ ਸੁਪਰੀਮ ਕੋਰਟ ਦੇ ਵਿੱਚ ਕਿ ਸਿਕਿਉਰਿਟੀ ਘਟਾਈ ਸੀ, ਖਬਰ ਲੱਗੀਆਂ, ਲੀਕ ਹੋਈ ਖਬਰ ਤੇ ਉਹਦਾ ਕਤਲ ਹੋ ਗਿਆ।